ਇਹ ਲੁਧਿਆਣਾ ਦਾ ਮੀਨਾ ਬਾਜ਼ਾਰ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਇੱਥੇ ਅਵੈਧ ਕਬਜ਼ਾ ਵੀ ਕੀਤਾ ਗਿਆ, ਦੁਕਾਨਾਂ ਦੇ ਬਾਹਰ ਗੱਡੀਆਂ ਲਾਈ ਜਾਂਦੀਆਂ ਨੇ, ਪੈਦਲ ਆਉਣ ਜਾਣ ਵਾਲਿਆਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਬਿਲਕੁਲ ਤੁਸੀਂ ਦੇਖ ਸਕਦੇ ਹੋ। ਬਿਲਕੁਲ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਬਾਜ਼ਾਰ ਦੀਆਂ, ਜਿੱਥੇ ਕਿ ਲਗਾਤਾਰ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਦੇਖੋ ਕਿਸ ਤਰੀਕੇ ਨਾਲ ਦੁਕਾਨਾਂ ਦੇ ਬਾਹਰ ਜਿਹੜੇ ਕਿ ਵਹੀਕਲ ਲੱਗੇ ਹੋਏ ਨੇ। ਬਿਲਕੁਲ ਬਿਲਕੁਲ ਜਿਹੜਾ ਕਿ
ਰਾਹ ਹੀ ਨਹੀਂ ਨਿਕਲ ਰਹੀ ਜਾਨ ਨੂੰ ਯਾਰ, ਐਡਾ ਜਾਮ ਭੈਣ ਦਾ ਕੁੱਤਾ ਇਹਨਾਂ ਦਾ, ਜਾਮ ਹੀ ਐਡਾ ਭੈਣ, ਦੋ ਘੰਟੇ ਹੋ ਗਏ ਇੱਥੇ ਘੁੰਮਦੇ ਨੂੰ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿਹੜਾ ਕਿ ਆਟੋ ਉੱਥੇ ਲੱਗਿਆ ਹੋਇਆ। ਜਿਹੜਾ ਇਹ ਕੰਮ ਹੈ ਦਿਨ ਰਾਤ ਨੂੰ ਜਿਹੜਾ ਕਿ ਚੱਲਦਾ ਹੋਣਾ ਚਾਹੀਦਾ, ਲੇਕਿਨ ਸਵੇਰੇ ਜਿਹੜਾ ਪੂਰਾ ਬਾਜ਼ਾਰ ਖਾਲੀ ਪਿਆ ਦੇਖੋ।
ਬੋਲ ਰਿਹਾ।
ਅਤੇ ਸਰ, ਅੱਜ ਅਸੀਂ ਨਾ ਮਤਲਬ ਬਾਜ਼ਾਰ ਦੇ ਅੰਦਰ ਅਸੀਂ ਦੇਖਿਆ ਕਿ ਟ੍ਰੈਫਿਕ ਦੀ ਕਾਫੀ ਭਾਰੀ ਮਤਲਬ ਅਸਤ ਵਿਅਸਤ ਵਿਵਸਥਾ ਇੱਥੇ, ਅਤੇ ਉਹਦੇ 'ਚ ਅਸੀਂ ਮਤਲਬ ਕੁਝ ਸ਼ੋਟ ਵੀ ਕੀਤੇ ਆ, ਅਤੇ ਉਹਦੇ 'ਚ ਅਸੀਂ ਇਹ ਪਾਇਆ ਕਿ ਮਤਲਬ ਜਿਹੜੇ ਇੱਥੇ ਜਿਹੜੇ ਟ੍ਰੈਫਿਕ ਦੀ ਜਿਹੜੀ ਵਿਵਸਥਾ ਆ, ਉਹ ਬੇਹੱਦ ਖਰਾਬ ਹੈ।
ਮੈਂ ਤਾਂ
ਉਹ ਕਹਿੰਦੇ ਜੀ, ਅਸੀਂ ਦੁਕਾਨਦਾਰਾਂ ਨਾਲ ਜਦੋਂ ਗੱਲ ਵੀ ਕੀਤੀ ਤਾਂ ਉਹ ਕਹਿ ਰਹੇ ਆ ਕਿ ਮਤਲਬ ਜਿਹੜਾ ਅਸੀਂ ਕਾਫੀ ਕੋਸ਼ਿਸ਼ਾਂ ਦੇ ਬਾਵਜੂਦ ਵੀ ਮਤਲਬ ਕਈ ਵਾਰੀ ਵਫਦ ਉਹਨਾਂ ਨੂੰ ਮਿਲਿਆ ਵੀ ਆ ਉੱਚ ਅਧਿਕਾਰੀਆਂ ਨੂੰ ਵੀ ਸਮੱਸਿਆ ਦਾ ਹੱਲ ਕੀਤਾ ਜਾਵੇ, ਪਰ ਉਹ ਮਤਲਬ ਸਮੱਸਿਆ ਦਾ ਹੱਲ ਨਹੀਂ ਹੁੰਦਾ। ਤੁਹਾਡਾ ਇਸ ਬਾਰੇ ਕੀ ਕਹਿਣਾ?
ਪਹਿਲੇ ਤਾਂ ਮੈਂ ਆਪਣੇ ਬਾਜ਼ਾਰ ਦੇ ਬੰਦਿਆਂ ਨੂੰ ਤਾਂ ਸਮਝਦਾ ਕਿ ਸ਼ਾਇਦ ਕਿਸੇ ਪੱਤਰਕਾਰ ਨੂੰ ਸਾਡੇ ਬਾਜ਼ਾਰ ਦੀ ਕੋਈ ਸੋਚ ਆਈ ਹੈ, ਕਿਉਂਕਿ ਅੱਜ ਤੱਕਣ ਅੱਜ ਤੱਕਣ ਜੋ ਵੀ ਆਇਆ ਅਖਬਾਰਾਂ ਦੇ ਵਿਚਕਾਰ ਵੀ ਬਹੁਤ ਆਇਆ, ਲੋਕਲ ਚੈਨਲਾਂ 'ਚ ਵੀ ਕਈ ਵਾਰੀ ਖਬਰ ਆਈ, ਕਈ ਵਾਰ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਗਈ, ਲੇਕਿਨ ਅੱਜ ਤੱਕਣ ਕਿਸੇ ਨੇ ਵੀ ਟ੍ਰੈਫਿਕ ਨੂੰ ਸੁਧਾਰ ਕਰਨ ਦੇ ਵਿਚਕਾਰ ਬਿਲਕੁਲ ਦਿਲਚਸਪੀ ਨਹੀਂ ਦਿਖਾਈ, ਚਾਹੇ ਉਹ ਪੁਲਿਸ ਮਹਿਕਮਾ, ਚਾਹੇ ਉਹ ਕਾਰਪੋਰੇਸ਼ਨ ਦਾ ਮਹਿਕਮਾ, ਚਾਹੇ ਉਹ ਟ੍ਰੈਫਿਕ ਦਾ ਮਹਿਕਮਾ। ਮੈਂ ਤਾਂ ਵੱਡੇ ਅਫਸਰਾਂ ਨੂੰ, ਚਾਹੇ ਉਹ ਪੁਲਿਸ ਨਾਲ ਸੰਬੰਧਿਤ ਹੈ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਨਗਰ ਨਿਗਮ ਦੇ ਨਾਲ ਸੰਬੰਧਿਤ ਹੈ, ਮੈਂ ਤਾਂ ਉਹਨਾਂ ਨੂੰ ਬੇਨਤੀ ਕਰਾਂਗਾ ਔਰ ਕਹਾਂਗਾ ਕਿ ਸਾਡੇ ਬਾਜ਼ਾਰ ਦਾ ਖਿਆਲ ਰੱਖਿਆ ਜਾਵੇ। ਇਹ ਕਾਰਪੋਰੇਸ਼ਨ ਦੇ ਵਿਚਕਾਰ ਸਭ ਤੋਂ ਨਜ਼ਦੀਕ ਬਾਜ਼ਾਰ ਹੈ, ਜਿਹਦੇ ਕੋਲ ਤਕਰੀਬਨ ਹਰ ਵਕਤ ਕਾਰਪੋਰੇਸ਼ਨ ਦਾ ਕੋਈ ਨਾ ਕੋਈ ਕਰਮਚਾਰੀ ਲੰਘਦਾ ਰਹਿੰਦਾ ਹੈ। ਇਤਨਾ ਟ੍ਰੈਫਿਕ ਹੋਣ ਦੇ ਬਾਵਜੂਦ ਵੀ ਸਰਕਾਰ ਨੇ ਸਾਡੀ ਕੋਈ ਵੀ ਗੱਲ ਅੱਜ ਤੱਕਣ ਪੂਰਨ ਨਹੀਂ ਕੀਤੀ। ਮੈਂ ਫਿਰ ਬੇਨਤੀ ਕਰਦਾ ਵੱਡੇ ਅਫਸਰਾਂ ਨੂੰ ਕਿ ਇਸ ਬਾਜ਼ਾਰ ਦਾ ਖਿਆਲ ਰੱਖਿਆ ਜਾਵੇ। ਥਾਂ ਥਾਂ ਦੇ ਉੱਪਰ ਨਜਾਇਜ਼ ਸਮਾਨ ਬਾਹਰ ਸੜਕਾਂ ਉੱਤੇ ਪਿਆ, ਥਾਂ ਥਾਂ 'ਤੇ ਟੈਂਪੂ ਖੜ੍ਹੇ ਆ, ਕੋਈ ਪੁੱਛਣ ਵਾਲਾ ਨਹੀਂ। ਰੋਜ਼ ਦਾ ਝਗੜਾ, ਜਿਸ ਬੰਦੇ ਨੂੰ ਅਸੀਂ ਕਹਿੰਦੇ ਅੱਗੇ ਲਾ ਲਓ, ਸਾਡੇ ਗਲ ਪੈਂਦਾ।
ਨਹੀਂ, ਤੁਹਾਡੇ ਵੱਲੋਂ ਕੋਈ ਯਤਨ ਕੀਤਾ ਗਿਆ ਇਸ ਬਾਰੇ?
ਅਸੀਂ ਬਹੁਤ ਵਾਰੀ ਇੱਦਾਂ ਤੁਹਾਡੇ ਚੈਨਲਾਂ ਦੇ ਰਾਹੀਂ ਸੂਚਿਤ ਕੀਤਾ ਸਰਕਾਰ ਨੂੰ, ਅਖਬਾਰਾਂ ਦੇ ਰਾਹੀਂ ਸੂਚਿਤ ਕੀਤਾ ਸਰਕਾਰ ਨੂੰ, ਲੇਕਿਨ ਨਹੀਂ, ਕੋਈ ਅਸਰ ਨਹੀਂ, ਕੋਈ ਕੰਮ ਨਹੀਂ।
ਹੂੰ। ਨਹੀਂ ਨਹੀਂ
ਬੇਕਾਰ ਸਰਕਾਰ ਦੇ ਐਵੇਂ ਦਗਬਜੇ, ਹਮ ਇਹ ਕਰ ਰਹੇ, ਹਮ ਉਹ ਕਰ ਰਹੇ।
ਨਹੀਂ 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 ਦੁਕਾਨਦਾਰਾਂ ਨੂੰ ਕਈ ਵਾਰੀ ਤੁਸੀਂ ਮਤਲਬ ਕੋਈ ਉਹਨਾਂ ਨੂੰ ਸਪੋਰਟ 'ਚ ਲੈ ਕੇ ਕੋਈ ਕੰਮ ਕੀਤਾ?
ਪ੍ਰਧਾਨ ਹੋਣ ਦੇ ਨਾਤੇ।
ਬਿਲਕੁਲ ਸਾਡਾ ਸਾਰਾ ਬਾਜ਼ਾਰ ਟ੍ਰੈਫਿਕ ਦੇ ਮਾਮਲੇ 'ਤੇ ਇੱਕ ਮਤ ਹੈ।
ਹਾਂ ਹਾਂ ਹਾਂ
ਬਿਲਕੁਲ ਕੋਈ ਵੀ ਦੁਕਾਨਦਾਰ ਇਹੋ ਜਿਹਾ ਨਹੀਂ ਕਿ ਜਿਹੜਾ ਟ੍ਰੈਫਿਕ ਦੀ ਸਮੱਸਿਆ ਤੋਂ ਇਨਕਾਰੀ ਕਰੇਗਾ।
ਹੂੰ।
ਤੁਸੀਂ ਸਰਵੇ ਕੀਤਾ, ਤੁਸੀਂ ਸਰਵੇ ਕਰੋ, ਸਾਡੀ ਗੱਲ ਪ੍ਰਸ਼ਾਸਨ ਤੱਕ ਪਹੁੰਚਾਓ, ਅਸੀਂ ਤਾਂ ਤੁਹਾਡੇ ਧੰਨਵਾਦੀ ਹੋਵਾਂਗੇ।
ਪਰ ਨਹੀਂ, ਮੈਂ ਇਹ ਕਹਿਣਾ ਪਿਆ ਕਿ ਮਤਲਬ ਜਿਹੜਾ ਉਹਦੇ ਬਾਵਜੂਦ ਵੀ ਇਹ ਸਮੱਸਿਆ ਜਿਉਂ ਦੀ ਤਿਉਂ ਬਣੀ ਹੋਈ ਆ, ਅਤੇ ਤੁਹਾਨੂੰ ਲੱਗਦਾ ਨਹੀਂ ਕਿ ਮਤਲਬ ਇਹਦੇ ਬਾਰੇ ਅਵੇਅਰਨੈਸ ਦੀ ਜ਼ਰੂਰਤ ਹੈ ਕਿ ਅਸੀਂ ਮਤਲਬ ਟਾਈਮ ਟੂ ਟਾਈਮ ਇਹਦੀਆਂ ਮੀਟਿੰਗਾਂ ਕਰੀਏ, ਹਰ ਹਫਤੇ ਮੇ ਕੋਈ ਬ- ਮਿਲਣੀ ਰੱਖੀਏ, ਕਦੀ ਕਿਤੇ ਰੱਖੀਏ, ਕਦੀ ਕਿਤੇ ਰੱਖੀਏ, ਗੈਟ ਟੂਗੇਦਰ ਵੀ ਬੰਦਿਆਂ ਨੂੰ ਮਿਲੀਏ?
ਉਹ ਮੈਂ ਕਿਹਾ ਗੱਲ ਇਹ ਹੈ ਵੀ ਅੱਜ ਤੱਕਣ ਕਿਸੇ ਅਫਸਰ ਨੇ ਇਸ ਪਾਸੇ ਮੂੰਹ ਹੀ ਨਹੀਂ ਕੀਤਾ।
ਠੀਕ ਹੈ। ਹੂੰ ਹੂੰ ਹਾਂ
ਸਾਡੇ ਵਾਰ-ਵਾਰ ਕਹਿਣ 'ਤੇ, ਪੀ ਸੀ ਆਰ ਨੂੰ ਕਹਿਣ 'ਤੇ, ਹੋਰ ਮਹਿਕਮਿਆਂ ਵਿੱਚ ਕਹਿਣ 'ਤੇ ਕੋਈ ਬੰਦਾ ਤਾਂ ਆਇਆ ਹੀ ਨਹੀਂ।
ਹਾਂ ਹਾਂ ਹਾਂ
ਅਸੀਂ ਹੁਣ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸਾਡਾ ਖਿਆਲ ਕਰੋ ਦੁਕਾਨਦਾਰਾਂ ਦਾ, ਅਸੀਂ ਮੰਦੇ ਦੀ ਮਾਰ ਝੇਲ ਰਹੇ ਹਾਂ।
ਹਾਂ ਹੂੰ ਹੂੰ
ਤੁਸੀਂ ਆਪਣੇ ਆਫਿਸਾਂ ਦੇ ਘਰ ਬੈਠ ਕੇ ਅੱਜ ਤੱਕਣ ਸੋਚਿਆ ਕਦੀ ਇਸ ਚੀਜ਼ ਨੂੰ ਛੱਡਣ ਤੋਂ ਬਿਨਾਂ ਵੀ ਅਸੀਂ ਜਾ ਕੇ
ਹੂੰ। ਨਹੀਂ, ਤੁਸੀਂ ਸਰਕਾਰ ਨੂੰ ਨਾ ਮਤਲਬ ਕਹਿ ਕੇ ਆਪਾਂ ਮਤਲਬ ਕੀ ਯਤਨ ਕੀਤਾ ਸਾਡੇ ਵੱਲੋਂ, ਮਤਲਬ ਬਾਜ਼ਾਰ ਐਸੋਸੀਏਸ਼ਨ ਦੇ ਨਾਲ ਲੈ ਕੇ ਸਦੱਸਿਆਵਾਂ ਨੂੰ, ਜਾਂ ਅਸੀਂ ਕੋਈ ਆਪਣੀ ਮੀਟਿੰਗ ਕੀਤੀ ਸਰਕਾਰ ਤੋਂ ਇਲਾਵਾ?
ਅਸੀਂ ਬਿਲਕੁਲ ਆਪਣੇ ਦੁਕਾਨਦਾਰਾਂ ਦੀ ਮੀਟਿੰਗ ਮੌਕੇ 'ਤੇ ਮੌਕੇ ਕਰਦੇ ਰਹਿੰਦੇ ਹਾਂ, ਲੇਕਿਨ ਦੁਕਾਨਦਾਰ ਮਜਬੂਰ ਹੈ, ਜਿਹਨੂੰ ਰੋਕਦੇ ਉਹ ਗਲ ਪੈਂਦਾ ਸਾਡੇ।
ਹੂੰ। ਤੇ ਇਹਦਾ ਮਤਲਬ ਕਿ ਇੱਕ ਮਤ ਨਹੀਂ ਹੈਗਾ ਨਾ।
ਨਹੀਂ, ਬਾਜ਼ਾਰ ਇੱਕ ਮੱਤ ਹੈ, ਬਾਜ਼ਾਰ 'ਚ ਦਿੱਕਤ ਨਹੀਂ ਹੈ, ਲੇਕਿਨ ਜਿਹੜਾ ਬੰਦਾ ਸਕੂਟਰ ਲਾ ਕੇ ਜਾਂਦਾ, ਗਾਹਕ ਆਉਂਦਾ, ਬਾਹਰਲਾ ਵਪਾਰੀ ਆਉਂਦਾ, ਜਿਹੜਾ ਸਕੂਟਰ ਜਾਂ ਆਟੋ ਲੈ ਕੇ ਆਉਂਦਾ, ਜਦੋਂ ਉਹਨੂੰ ਕਹਿੰਦੇ ਅੱਗੇ ਕਰ ਲੈ, ਕਹਿੰਦਾ ਤੇਰੇ ਪਿਓ ਦੀ ਸੜਕ ਹੈ।
ਹਾਂ ਹਾਂ ਹਾਂ। ਤੁਸੀਂ ਟਾਈਮ ਫਿਕਸ ਕਰਾ ਸਕਦੇ ਆ ਮਾਲ ਲੈਣ ਲੈ ਕੇ ਜਾਣ ਦਾ ਤੇ ਲੈ ਕੇ ਆਉਣ ਦਾ?
ਦੇਖੀਏ, ਸਰਕਾਰ ਦੇ ਸਹਿਯੋਗ ਤੋਂ ਬਿਨਾਂ ਅਸੀਂ ਕੁਛ ਨਹੀਂ ਕਰ ਸਕਦੇ। ਜਦ ਤੱਕ ਸਰਕਾਰ ਦਾ ਸਹਿਯੋਗ ਨਹੀਂ ਸਾਨੂੰ, ਅਸੀਂ ਕਿਵੇਂ ਕਰਾਂਗੇ? ਕੋਈ ਸਖਤੀ ਨਹੀਂ।
ਨਹੀਂ, ਜਿੱਦਾਂ ਮਤਲਬ
ਅਸੀਂ ਵਾਰ-ਵਾਰ ਕਈ ਵਾਰੀ ਗੱਡੀਆਂ ਇੱਥੋਂ ਫੜਾਈਆਂ, ਜਿਹੜੀਆਂ ਗੱਡੀਆਂ ਨੂੰ ਫਾਰ ਬਾਹਰ ਫੜ ਕੇ ਲੈ ਜਾਂਦੇ ਆ, ਛੋੜ ਦਿੰਦੇ।
ਹੂੰ।
ਅਸੀਂ ਉਹ 'ਚ ਕੀ ਕਰ ਸਕਦੇ ਹਾਂ? ਦੁਕਾਨਦਾਰ ਤੁਹਾਡੇ ਨਾਲ ਇੱਕ ਮਤ ਹਾਂ, ਸਾਡੇ ਦੁਕਾਨਦਾਰ ਕੋਈ ਵੀ ਉੱਠ ਕੇ ਇਹ ਨਹੀਂ ਕਹੇਗਾ, ਕੋਈ ਤੁਹਾਡੇ ਜਿਹੜੇ ਮਹਿਕਮੇ ਦੇ ਬੰਦਿਆਂ ਦੀ ਮੁਖਾਲਫਤ ਨਹੀਂ ਕਰੇਗਾ।
ਦੁਆ ਸਾਹਿਬ, ਇੱਕ ਬ- ਸਮੱਸਿਆ ਜਿਹੜੀ ਹੈਗੀ ਹੈ, ਪ੍ਰਧਾਨ ਹੋਣ ਦੇ ਨਾਤੇ ਤੁਸੀਂ ਦੁਕਾਨਦਾਰਾਂ ਨੂੰ ਨਾਲ ਲੈ ਕੇ ਆਪ ਸਰਵੇ ਕੀਤਾ ਜਿੱਦਾਂ ਸਵੇਰੇ ਸ਼ਾਮ ਉੱਠ ਕੇ ਉਹਨਾਂ ਨਾਲ ਗੈਟ ਟੂਗੇਦਰ ਮਿਲਣੀ ਕਰੋ?
ਜੀ ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਬਾਜ਼ਾਰ ਘੁੰਮੋ, ਦੇਖੋ।
ਅੱਜ ਵੀ ਅੱਜ ਵੀ ਤੁਸੀਂ ਕਹੋ ਮੌਕੇ 'ਤੇ ਮੈਂ ਦਸ ਦੁਕਾਨਦਾਰ ਬੁਲਾ ਦੇਣਾ। ਅੱਜ ਵੀ ਦਸਾਂ ਦੇ ਕੋਲ ਜਾ ਕੇ ਤੁਸੀਂ ਇੰਟਰਵਿਊ ਲੈ ਸਕਦੇ ਹੋ ਟ੍ਰੈਫਿਕ ਬਾਰੇ ਵੀ ਕੀ ਹਾਲਾਤ ਹੈ ਇੱਥੋਂ ਦੇ। ਜੇਬਾਂ ਕੱਟੀਆਂ ਜਾਂਦੀਆਂ, ਨਸ਼ਈ ਫਿਰਦੇ ਆ, ਸਮਾਨ ਚੁੱਕਿਆ ਜਾਂਦਾ।
ਪਰ ਇਹ ਦੇਖਿਆ ਜਾਂਦਾ ਕਿ ਤਿਉਹਾਰੀ ਸੀਜ਼ਨ ਅੱਗੇ ਹੋ ਜਾਣਾ, ਤਿਉਹਾਰੀ ਸੀਜ਼ਨ ਦੇ ਵਿੱਚ ਮਤਲਬ ਇਹ ਤਾਂ ਵਿਕਟ ਪ੍ਰਸਥਿਤੀ ਹੋਰ ਵੀ ਹੋ ਜਾਣੀ, ਤੇ ਉਹ ਉਹਦਾ ਕੀ ਮਤਲਬ ਹੱਲ ਹੈ?
ਬਹੁਤ ਜ਼ਿਆਦਾ। ਅੱਧਾ ਅੱਧਾ ਘੰਟਾ ਅੱਧਾ ਅੱਧਾ ਘੰਟਾ ਟ੍ਰੈਫਿਕ ਜਾਮ ਹੁੰਦਾ। ਮੈਂ ਰੱਖੜੀ ਦਾ ਕੰਮ ਕਰਦਾ, ਸੀਜ਼ਨ ਲਈ ਸ਼ਾਪ ਕਰਦਾ ਮੈਂ। ਤੁਸੀਂ ਮੇਰੀ ਦੁਕਾਨ ਦੇ ਅੰਦਰ ਆਪਣਾ ਕੈਮਰਾ ਘੁਮਾ ਕੇ ਦੇਖੋ ਵੀ ਕੋਈ ਗਾਹਕ ਹੈ। ਉਹਦਾ ਕਾਰਨ ਕੀ ਹੈ ਟ੍ਰੈਫਿਕ ਦਾ ਜਾਮ? ਜਦੋਂ ਟ੍ਰੈਫਿਕ ਜਾਮ ਹੋਇਆ, ਕੋਈ ਵੀ ਲੇਡੀਜ਼ ਗਾਹਕ ਹੈ ਜਾਂ ਕੋਈ ਦੂਸਰਾ ਗਾਹਕ ਹੈ, ਉਹ ਅੰਦਰ ਨਹੀਂ ਆਏਗਾ। ਅਸੀਂ ਵਾਰ-ਵਾਰ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਨਜਾਇਜ਼ ਕਬਜ਼ੇ ਜਾਂ ਬਾਹਰ ਰੱਖਣ ਵਾਲਾ ਸਮਾਨ ਹੈ ਜਾਂ ਟੈਂਪੂ ਹੈ ਜਾਂ ਆਟੋ ਆਉਂਦੇ ਹੈ, ਉਹਨਾਂ ਦੇ ਉੱਤੇ ਕੋਈ ਲਗਾਮ ਕੱਸੀ ਜਾਵੇ ਤਾਂ ਕਿ ਬਾਜ਼ਾਰ ਆਪ ਜੀ ਦਾ ਧੰਨਵਾਦ ਕਰੇ।
ਨਹੀਂ ਮੰਨਣਗੇ।
ਅੱਛਾ।
ਉਹ ਕਹਿੰਦਾ ਮੇਰੇ ਨੂੰ ਮੈਂ ਮੇਰਾ ਸਰਦਾ, ਮੈਂ ਆਪਣੇ ਆਪ ਦੇਖ ਲੂੰਗਾ, ਇੱਦਾਂ ਕਰਦੇ। ਅਸੀਂ ਤਾਂ ਕਿਹਾ ਵੀ ਅੱਜ ਇੱਕ ਯੂਨੀਅਨ ਹੋਵੇ, ਇੱਕ ਪ੍ਰਧਾਨ ਹੋਵੇ ਅਤੇ ਉਹਦੇ ਨਾਲ ਇਹ ਸਾਰਾ ਸਿਸਟਮ ਬਣਿਆ ਜਾਵੇ, ਮਗਰ ਕੋਈ ਸੁਣ ਕੇ ਰਾਜ਼ੀ ਨਹੀਂ ਹੈਗਾ।
ਹਾਂ ਹਾਂ ਹਾਂ
ਉਹ ਇੱਕੋ ਪ੍ਰਧਾਨ ਹੋਵੇ, ਬਾਜ਼ਾਰ ਦੇ ਵਿੱਚ ਇੰਸਟਰਕਸ਼ਨ ਦੇਵੇ ਵੀ ਇੱਦਾਂ ਨਹੀਂ, ਇੱਦਾਂ ਕਰੋ, ਮਗਰ ਕੋਈ ਸੁਣਦਾ ਰਾਜ਼ੀ ਨਹੀਂ ਹੈ। ਇਹ ਤਾਂ ਮੈਂ ਵੀ ਕਈ ਵਾਰ ਸਾਡੇ ਵੱਲੋਂ ਸੋਲੂਸ਼ਨ ਇਹੀ ਜਿਹੜਾ ਮੈਂ ਤੁਹਾਨੂੰ ਦੱਸਿਆ, ਇੱਕ ਤਾਂ ਜਿਹੜਾ ਬਾਹਰ ਸਮਾਨ ਆ ਉਹ ਨਹੀਂ ਲੱਗਿਆ ਹੋਣਾ ਚਾਹੀਦਾ।
ਤੁਹਾਡੇ ਵੱਲੋਂ ਕੀ ਸੋਲੂਸ਼ਨ ਹੋਣਾ ਚਾਹੀਦਾ ਵੈਸੇ? ਹਾਂ ਹਾਂ
ਇੱਕ ਇਹਦਾ ਜਿਹੜਾ ਹੋਲਸੇਲ ਦਾ ਟਾਈਮਿੰਗ ਹੈ ਬਾਜ਼ਾਰ 'ਚ ਮਾਲ ਆਉਣ ਦਾ, ਜਿਵੇਂ ਤਿੰਨ ਤੋਂ ਛੇ ਹੋ ਗਿਆ, ਸਵੇਰੇ ਹੋ ਗਿਆ, ਨੋ ਥੋੜ੍ਹਾ ਥੋੜ੍ਹਾ ਪਾਰਟ ਟਾਈਮ ਦੇ ਵਿੱਚ ਆਉਣਾ ਚਾਹੀਦਾ ਇੱਥੇ।
ਹੂੰ ਹਾਂ ਹੂੰ ਮਤਲਬ ਤੁਸੀਂ ਮਤਲਬ ਕੋਈ ਵਿਵਸਥਾ ਨਹੀਂ ਹੋ ਸਕਦੀ ਕੋਈ?
ਵਿਵਸਥਾ ਹੋ ਸਕਦੀ ਹੈ ਜੇ ਸਾਰੇ ਦੁਕਾਨਦਾਰ ਆਪਣਾ ਮਾਲ ਅੰਦਰ ਰੱਖਣ, ਬਾਹਰ ਨਾ ਆਉਣ, ਕੋਈ ਟਾਈਮ ਪੀਰੀਅਡ ਹੋਵੇ ਦਿਨ ਦੇ ਵਿੱਚ ਦੋ ਤਿੰਨ ਘੰਟੇ ਮਾਲ ਆਉਣ ਵਾਸਤੇ ਰੱਖਿਆ ਜਾਵੇ, ਉਦੋਂ ਹੀ ਆਉਣ ਮਾਲ, ਉਸ ਤਰ੍ਹਾਂ ਵਿਵਸਥਾ ਹੋ ਸਕਦੀ ਹੈ, ਨਹੀਂ ਤਾਂ ਉੱਦਾਂ ਤਾਂ ਵਿਵਸਥਾ ਉਰੇ ਹੋ ਨਹੀਂ ਸਕਦੀ ਜਿੰਨਾ ਮਰਜ਼ੀ ਕਹੀ ਜਾਓ।
ਹਾਂ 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 ਹੂੰ ਇਹ ਰੋਜ਼ ਦਾ ਹੀ ਇਹ ਕੰਮ ਹੈ?
ਹਰ ਰੋਜ਼ ਦਾ ਹੀ ਆ, ਉੱਦਾਂ ਤਾਂ ਸਾਰੇ ਬਾਜ਼ਾਰ 'ਚ ਹੀ ਹੈ, ਕਿਉਂਕਿ ਹੋਲਸੇਲ ਹੈਗੇ ਬਾਜ਼ਾਰ ਦੇ ਵਿੱਚ ਮਾਲ ਵੀ ਆਉਣਾ ਜ਼ਰੂਰੀ ਹੈ।
ਤੇ ਨਹੀਂ ਕੋਈ ਯੂਨੀਅਨ ਜਾਣੀ? ਹਾਂ, ਨਹੀਂ, ਆਉਣਾ ਤਾਂ ਜ਼ਰੂਰੀ ਹੈ, ਪਰ ਕੋਈ ਇਹਦੀ ਟਾਈਮਿੰਗ ਚਾਹੀਦੀ ਦੋ ਚਾਰ ਘੰਟੇ ਕੋਈ।
ਹੂੰ ਟਾਈਮਿੰਗ ਚਾਹੀਦੀ ਹੈ, ਇਹਦੀ ਟਾਈਮਿੰਗ ਵੀ ਚਾਹੀਦੀ ਹੈ, ਉਹ ਜਿਹੜਾ ਦੁਕਾਨਾਂ ਦੇ ਅੱਗੇ ਲੋਕਾਂ ਨੇ ਮਾਲ ਲੱਗਿਆ ਬਾਹਰ ਹੋਰ ਆ, ਉਹ ਵੀ ਜ਼ਰੂਰੀ ਆ।
ਹਾਂ, ਇਹ 'ਚ ਤੁਸੀਂ ਵੀ ਕਾਫੀ ਫ੍ਰੀ ਹੋ ਸਕਦੇ ਆ, ਤੁਸੀਂ ਕਹੋ ਜੀ ਅਸੀਂ ਸਾਡਾ ਮਾਲ ਲੈਣ ਦਾ ਕੰਮ ਹੈ।
ਉਹਦਾ ਫਾਇਦਾ ਸਾਰੇ ਦੁਕਾਨਦਾਰਾਂ ਨੂੰ ਹੀ ਹੈ, ਇਕੱਲੇ ਇੱਕ ਨੂੰ ਨਹੀਂ, ਸਾਰਿਆਂ ਨੂੰ ਹੀ ਫਾਇਦਾ ਉਹਦਾ ਵਿੱਚ।
ਹੂੰ ਹਾਂ, ਤੇ ਫਿਰ ਇਹ ਮਤਲਬ ਜਿਹੜਾ ਹੈਗਾ ਇਹ ਲਈ ਤੁਸੀਂ ਕੋਈ ਆਵਾਜ਼ ਵੀ ਨਹੀਂ ਚੱਕੀ ਕਦੀ?
ਹਾਂਜੀ, ਕੋਈ ਹੈ ਨਹੀਂ ਬਾਜ਼ਾਰ 'ਚ ਯੂਨਿਟੀ ਹੈ ਨਹੀਂ, ਕੋਈ ਯੂਨੀਅਨ ਹੈ ਨਹੀਂ, ਕੋਈ ਵੀ ਹੈ
ਇਹ ਨਾਲੇ ਉਹ ਕਹਿੰਦੇ ਮਨਿਆਰੀ ਵਾਲਿਆਂ ਦੀ ਅਲੱਗ ਯੂਨਿਟ ਹੈ, ਉਹ ਉਹਨਾਂ ਦੀ ਅਲੱਗ ਯੂਨੀਅਨ ਹੈ,
ਨਹੀਂ, ਕੋਈ ਯੂਨੀਅਨ ਨਹੀਂ ਹੈ, ਕੋਈ ਮਨਿਆਰੀ ਨਹੀਂ ਹੈ, ਸਾਰੇ ਆਪਣਾ ਅਲੱਗ ਅਲੱਗ ਹੀ।
ਇਕੱਠੀ ਹੋਈ ਹੈ।
ਹਾਂ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਕੁਲਭੂਸ਼ਣ।
ਕੁਲਭੂਸ਼ਣ ਜੀ, ਅਸੀਂ ਅੱਜ ਨਾ ਬਾਜ਼ਾਰ ਦੇ ਅੰਦਰ ਸਰਵੇ ਕੀਤਾ ਤੇ ਪ੍ਰਧਾਨ ਜੀ ਨਾਲ ਵੀ ਗੱਲਬਾਤ ਕੀਤੀ ਹੈ ਤੇ ਕਾਫੀ ਵਿਕਟ ਪਰਿਸਥਿਤੀਆਂ ਮਤਲਬ ਇੱਥੇ ਟ੍ਰੈਫਿਕ ਦੀਆਂ ਦੇਖਣ ਨੂੰ ਮਿਲੀਆਂ।
ਜੀ।
ਤੇ ਉਹਦਾ ਮਤਲਬ ਜਿਹੜਾ ਅਸੀਂ ਕਾਫੀ ਮਤਲਬ ਦੁਕਾਨਦਾਰਾਂ ਨਾਲ ਜਦੋਂ ਗੱਲ ਕੀਤੀ, ਉਹ ਕਹਿੰਦੇ ਜੀ ਕੋਈ ਸਹਿਯੋਗ ਨਹੀਂ ਕਰਦਾ। ਠੀਕ ਹੈ, ਅਸੀਂ ਉਹਨਾਂ ਨੂੰ ਇਹ ਪੁੱਛਿਆ ਵੀ ਜੇ ਸਹਿਯੋਗ ਕਿੱਦਾਂ ਦਾ ਚਾਹੀਦਾ?
ਹੂੰ।
ਉਹ ਕਹਿੰਦੇ ਜਾਂ ਤਾਂ ਇਹਨਾਂ ਦੀ ਕੋਈ ਟਾਈਮਿੰਗ ਫਿਕਸ ਕਰ ਦਿਓ ਵੀ ਅਸੀਂ ਉਸ ਵੇਲੇ ਗਾਹਕਾਂ ਨੂੰ ਅਟੈਂਡ ਨਹੀਂ ਕਰਾਂਗੇ, ਠੀਕ ਹੈ, ਅਸੀਂ ਮਾਲ ਆਪਣਾ ਲਵਾਂਗੇ ਅਤੇ ਦੇਵਾਂਗੇ ਬਸ, ਠੀਕ ਹੈ। ਬਾਕੀ ਜਿਹੜੇ ਗਾਹਕਾਂ ਦਾ ਟਾਈਮ ਹੈ ਉਹ ਸਾਨੂੰ ਅਲੱਗ ਦੱਸ ਦਿਓ। ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਮੀਟਿੰਗ ਕਰੋ, ਠੀਕ ਹੈ। ਆਉਣ ਵਾਲੇ ਸਮੇਂ ਜਿੱਦਾਂ ਤਿਉਹਾਰੀ ਸੀਜ਼ਨ ਹੈ, ਉਦੋਂ ਵਿਕਟ ਪ੍ਰਸਥਿਤੀ ਹੋਰ ਹੋ ਜਾਣੀ। ਅਤੇ ਉਹਦਾ ਮਤਲਬ ਤੁਹਾਡੇ ਕੀ ਰਾਏ ਹੈ ਵੀ ਮਤਲਬ ਇਹ ਸਮੱਸਿਆਵਾਂ ਇਹ ਠੀਕ ਹੈ, ਹੱਲ ਹੋਣਾ ਚਾਹੀਦਾ ਇਹਦਾ?
ਹੱਲ ਤਾਂ ਬਿਲਕੁਲ ਹੋਣਾ ਚਾਹੀਦਾ ਜੀ।
ਹਾਂਜੀ।
ਹੁਣ ਬਾਜ਼ਾਰ ਤਾਂ ਅੱਗੇ ਵੈਸੇ ਤੰਗ ਹੈ, ਆਬਾਦੀ ਇੰਨੀ ਵਧਣ ਨਾਲ ਅੱਗੇ ਹੀ ਟ੍ਰੈਫਿਕ ਬਹੁਤ ਜ਼ਿਆਦਾ ਹੈ।
ਹਾਂ ਹਾਂ
ਅਤੇ ਔਰ ਸਾਰਿਆਂ ਨਾਲੋਂ ਵੱਡੀ ਗੱਲ ਮੀਨਾ ਬਾਜ਼ਾਰ 'ਚ ਨਾ ਅੱਗੇਲੇ ਬਾਜ਼ਾਰਾਂ ਦਾ ਵੀ ਸਾਰਾ ਟ੍ਰੈਫਿਕ ਉੱਥੇ ਹੀ ਲੰਘਦਾ।
ਹਾਂ।
ਅਤੇ ਸਾਨੂੰ ਇਹ ਵੀ ਆਪਾਂ ਨੂੰ ਆਪਸ 'ਚ ਹੀ ਹੋਣਾ ਚਾਹੀਦਾ ਵੀ ਅਸੀਂ ਆਪਣਾ ਆਪਣਾ ਕਮ ਸੇ ਕਮ ਅੰਦਰ ਕੰਟਰੋਲ ਕਰੀਏ।
ਦੁਕਾਨਦਾਰਾਂ ਦਾ ਸਹਿਯੋਗ ਕਿੱਦਾਂ ਦਾ ਚਾਹੀਦਾ?
ਦੁਕਾਨਦਾਰ ਦਾ ਇਹੀ ਜੀ, ਆਪਣਾ ਸਮਾਨ ਆਪਣੇ ਅੰਦਰ ਰੱਖੀਏ, ਸਾਰੇ ਆਪਣਾ ਆਪਣਾ ਅੰਦਰ ਰੱਖੀਏ, ਬਾਹਰ ਜਿਹੜਾ ਹੈਗਾ ਸਹੀ ਤਰ੍ਹਾਂ।
ਅੱਛਾ। ਜਦੋਂ ਅਸੀਂ ਕਿਸੇ ਵੇਲੇ ਕਾਫੀ ਚੌੜੇ ਬਾਜ਼ਾਰ 'ਚ ਵੀ ਜਦੋਂ ਤੈਅ ਬਜ਼ਾਰੀ ਵਾਲੇ ਆਉਂਦੇ ਆ ਜਾਂ ਹੋਰ ਆਉਂਦੇ ਆ, ਅਸੀਂ ਇਹ ਦੇਖਦੇ ਹਾਂ ਕਿ ਉਹ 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 ਸਾਰਾ ਨਜ਼ਲਾ ਦੁਕਾਨਦਾਰਾਂ ਦੇ ਉੱਤੇ ਸੁੱਟ ਦਿੰਦੇ। ਉਹ ਕਹਿੰਦੇ ਜੀ ਅਸੀਂ ਇਹਨਾਂ ਨੇ ਅਸਤ ਵਿਅਸਤ ਤਰੀਕੇ ਨਾਲ ਆਪਣੇ ਥੜੇ ਅੱਗੇ ਵਧਾਏ ਆ, ਸਮਾਨ ਰੱਖਿਆ ਆ, ਔਰ ਉਹਦੇ ਬਾਵਜੂਦ ਇਹਨਾਂ ਨੇ ਅੱਗੇ ਸਕੂਟਰ ਵੀ ਲਾਏ ਆ, ਸਮਾਨ ਤਾਂ ਰੱਖਿਆ ਰੱਖਿਆ, ਉਹਦੇ ਅੱਗੇ ਸਕੂਟਰ ਲਾ ਲਿਆ, ਅਤੇ ਅਸੀਂ ਕਿੱਦਾਂ ਟ੍ਰੈਫਿਕ ਦਾ ਹੱਲ ਕਰਾਂਗੇ?
ਬਿਲਕੁਲ। ਹਾਂ ਹਾਂ ਹੂੰ। ਦੇਖੋ ਜੀ, ਸਕੂਟਰ ਦੀ ਗੱਲ ਇਸ ਤਰ੍ਹਾਂ, ਹੁਣ ਪਾਰਕਿੰਗ ਦੇ ਵਿੱਚ ਜਗ੍ਹਾ ਤਾਂ ਹੈ ਨਹੀਂ ਜਿੱਥੇ ਕੋਈ ਗਾਹਕ ਨੂੰ ਕਹੀਏ ਵੀ ਪਾਰਕਿੰਗ 'ਚ ਲਗਾ ਕੇ ਆ ਜਾ।
ਹਾਂਜੀ।
ਗੌਰਮੈਂਟ ਵਾਲੇ ਤੇ ਪਾਰਕਿੰਗ ਤਾਂ ਪਹਿਲਾਂ ਹੀ ਫੁੱਲ ਹੈ।
ਹਾਂ
ਸਕੂਟਰ ਦਾ ਸਾਰੇ ਐਡਾ ਵੱਡਾ ਸ਼ਹਿਰ ਹੈ, ਸਕੂਟਰਾਂ 'ਤੇ ਹੀ ਆਉਣਾ ਸਾਰਿਆਂ ਨੇ।
ਹਾਂ।
ਅਤੇ ਲੇਕਿਨ ਇਹ ਵੀ ਸਕੂਟਰ ਇੱਕ ਤਾਂ ਸਹੀ ਕਰਕੇ ਲਗਾਏ ਜਾਣ, ਔਰ ਸਕੂਟਰ ਦੀ ਇੰਨੀ ਪ੍ਰੋਬਲਮ ਨਹੀਂ ਹੁੰਦੀ ਕਿ ਉਹ ਗਾਹਕ ਦਸ ਮਿੰਟ ਪੰਜ ਮਿੰਟ 'ਚ ਸਮਾਨ ਲੈਂਦਾ, ਅੱਗੇ ਚਲਾ ਜਾਂਦਾ।
ਅਤੇ ਹੱਲ ਕੀ ਹੈ?
ਆਪਣੇ ਜਿਹੜੇ ਸਕੂਟਰ ਹੈ, ਅਸੀਂ ਜਿਹੜੇ ਦੁਕਾਨਦਾਰ ਹੈ ਅਸੀਂ, ਇਹ ਸਾਡੀ ਇਹ ਬਣਦੀ ਵੀ ਅਸੀਂ ਆਪਣੇ ਬਿਲਕੁਲ ਨਾਲ ਕਰਕੇ ਲਗਾਈਏ, ਆਪਣਾ ਅਸੀਂ ਧਿਆਨ ਰੱਖੀਏ।
ਹੱਲ ਕੀ ਹੈ? ਨਹੀਂ। ਹਾਂਜੀ।
ਮੇਨ ਤਾਂ ਸਾਨੂੰ ਇਹੀ ਹੈ। ਹੁਣ ਗਾਹਕ ਨੂੰ ਤਾਂ ਅਸੀਂ ਨਹੀਂ ਰੋਕ ਸਕਦੇ ਨਾ ਜੀ।
ਹਾਂ
ਮੇਨ ਗਾਹਕ ਤਾਂ ਆਏਗਾ ਉਹ, ਲੇਕਿਨ ਉਹਦਾ ਤਾਂ ਇੰਨਾ ਨਹੀਂ ਫਰਕ ਪੈਂਦਾ ਵੀ ਆਉਂਦਾ ਉਹ ਦਸ ਪੰਦਰਾਂ ਦਸ ਪੰਜ ਪੰਜ ਮਿੰਟ 'ਚ ਜਿਹੜੀ ਉਹਨੇ ਲਈ ਸਮਾਨ ਅਤੇ ਅੱਗੇ ਚਲਾ ਗਿਆ, ਇੱਥੋਂ ਹਟਿਆ ਅਤੇ ਅੱਗੇ ਜਾ ਕੇ ਚਲਾ ਗਿਆ।
ਹੂੰ। ਨਹੀਂ, ਪ੍ਰਸ਼ਾਸਨ ਨੂੰ ਮਤਲਬ ਪ੍ਰਸ਼ਾਸਨ ਨੂੰ ਕੀ ਅਪੀਲ ਹੈ ਤੁਹਾਡੀ ਵੀ ਮਤਲਬ ਇਹਦਾ ਹੱਲ ਕਿੱਦਾਂ ਨਿਕਲੂਗਾ?
ਲੇਕਿਨ ਮਿਹਨਤ ਪ੍ਰਸ਼ਾਸਨ, ਹਾਂ,
ਤੁਸੀਂ ਕੀ ਤੁਸੀਂ ਕੀ ਸਹਿਯੋਗ ਦਿਓਗੇ ਉਹਨਾਂ ਨੂੰ?
ਪ੍ਰਸ਼ਾਸਨ ਨਾਲੋਂ ਮੇਰੇ ਵਿਚਾਰ ਤਾਂ ਵੀ ਸਾਨੂੰ ਆਪਣ ਆਪਸ ਦੇ ਵਿੱਚ ਹੀ ਹੋਣਾ ਚਾਹੀਦਾ ਵੀ ਅਸੀਂ ਆਪਣਾ ਹੀ ਸਮਾਨ ਅੰਦਰ ਰੱਖੀਏ, ਅਸੀਂ ਆਪ ਹੀ ਆਪਣੇ ਆਪ ਸੰਭਲ ਕੇ ਚੱਲੀਏ।
ਹਾਂ। ਹੂੰ
ਕਿਉਂ ਪ੍ਰਸ਼ਾਸਨ ਦਾ ਤਾਂ ਅਸੀਂ ਦੇਖਿਆ ਚੌੜੇ ਬਾਜ਼ਾਰ 'ਚ ਜਾਂਦੇ ਹਾਂ, ਪ੍ਰਸ਼ਾਸਨ ਅੱਗੇ ਜਾਂਦਾ, ਪਿੱਛੇ ਬੜੀਆਂ ਫੇਰ ਲੱਗ ਜਾਂਦੀਆਂ।
ਹੂੰ।
ਸਰ, ਇੱਕ ਨਾ ਅਸੀਂ ਅੱਜ ਆਪਣੇ ਚੈਨਲ ਵੱਲੋਂ ਸਰਵੇ ਕੀਤਾ ਸੀ ਕਿ ਮੀਨਾ ਬਾਜ਼ਾਰ ਜਿਹੜੇ ਕੱਚੇ ਏਰੀਏ ਹੈਗੇ ਆ, ਤਾਂ ਸਭ ਤੋਂ ਵੱਧ ਵਪਾਰੀ ਕੇਂਦਰ ਹੈ।
ਤੇ ਉਹ ਇੱਕ ਤੁਹਾਡੇ ਏਰੀਏ 'ਚ ਦੱਸਿਆ ਜਾਂਦਾ ਕਿ ਮਤਲਬ ਜਿਹੜਾ ਉੱਥੇ ਇਨਕਰੋਚਮੈਂਟ ਇੰਨੀ ਜ਼ਿਆਦਾ ਜ਼ਬਰਦਸਤ ਹੈ, ਲੋਕਾਂ ਨੇ ਇੱਕ ਤਾਂ ਸਮਾਨ ਬਾਹਰ ਰੱਖਿਆ, ਉਹਦੇ ਅੱਗੇ ਸਕੂਟਰ ਮੋਟਰਸਾਈਕਲ ਵੀ ਲਾ ਦਿੰਦੇ, ਤਾਂ ਕਿ ਉਹ ਤੰਗ ਬਾਜ਼ਾਰ ਹੋਣ ਦੇ ਨਾਲ ਨਾਲ ਲੋਕਾਂ ਨੂੰ ਵੀ ਬੜੀ ਪਰੇਸ਼ਾਨੀ ਹੁੰਦੀ ਹੈ। ਤੇ ਤੁਹਾਡਾ ਇਸ ਬਾਬਤ ਕੀ ਕਹਿਣਾ ਤੇ ਤੁਸੀਂ ਦੁਕਾਨਦਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਸ ਸੰਬੰਧੀ ਅਸੀਂ ਪਹਿਲਾਂ ਵੀ ਕਾਰਪੋਰੇਸ਼ਨ ਦੇ ਜਿਹੜੀ ਐਨਕਰੋਚਮੈਂਟ ਹੈਗੀ ਉਹਨਾਂ ਨਾਲ ਮਿਲ ਕੇ ਡਰਾਈਵ ਚਲਾਈ ਸੀਗੀ ਜੀ, ਤੇ ਦੁਕਾਨਦਾਰਾਂ ਨੂੰ ਉਦੋਂ ਅਪੀਲ ਕੀਤੀ ਸੀ ਵੀ ਸਮਾਨ ਦੁਕਾਨਾਂ ਦੇ ਬਾਹਰ ਨਾ ਲਗਾਉਣ, ਤੇ ਵੀ ਪਬਲਿਕ ਨੂੰ ਵੀ ਇਹ ਕਿਹਾ ਸੀਗਾ ਵੀ ਜਿਹੜੇ ਵਹੀਕਲ ਆਪਦੇ ਪਾਰਕਿੰਗ ਵਿੱਚ ਹੀ ਲਾਉਣ। ਪਰ ਹੁਣ ਦੁਬਾਰਾ ਵੀ ਅਸੀਂ ਇਸ ਸੰਬੰਧੀ ਇੱਕ ਦੁਬਾਰਾ ਡਰਾਈਵ ਚਲਾਵਾਂਗੇ। ਅਗਰ ਫਿਰ ਵੀ ਲੋਕ ਬਾਹਰ, ਇੱਕ ਵਾਰੀ ਸਮਝਾਵਾਂਗੇ ਪਿਆਰ ਨਾਲ, ਅਗਰ ਨਹੀਂ ਹਟਦੇ ਤਾਂ ਫਿਰ ਉਹਨਾਂ ਮੁਤਾਬਕ ਜਿਹੜੀ ਬਣਦੀ ਕਾਰਵਾਈ ਹੈ ਕਾਨੂੰਨੀ, ਉਹ ਕਰਨ ਤੋਂ ਵੀ ਨਹੀਂ ਝਿਜਕਾਂਗੇ।
ਇੱਕ ਜਿੱਦਾਂ ਹੁਣ ਅੱਗੇ ਤਿਉਹਾਰੀ ਸੀਜ਼ਨ ਸ਼ੁਰੂ ਹੋਇਆ, ਮਤਲਬ ਹੁਣ ਰੱਖੜੀ ਤੋਂ ਫਿਰ ਲਾ ਲਓ ਕਿ ਤਿਉਹਾਰੀ ਸੀਜ਼ਨ ਸ਼ੁਰੂ ਹੋ ਜਾਣਾ ਤੇ ਭੀੜ ਹੋਰ ਵੱਧ ਜਾਣੀ ਆ।
ਜੀ।
ਉਸ ਤੋਂ ਬਾਅਦ ਮਤਲਬ ਜਿਹੜਾ ਤੁਸੀਂ ਇਹਨਾਂ ਮੱਦੇ ਨਜ਼ਰ ਰੱਖੜੀ ਦੇ ਤਿਉਹਾਰ ਜਾਂ ਦੀਵਾਲੀ ਦੁਸਹਿਰੇ ਦੇ ਤਿਉਹਾਰਾਂ ਦੇ ਮੱਦੇ ਨਜ਼ਰ ਬਾਜ਼ਾਰਾਂ 'ਚ ਕੀ ਪ੍ਰਬੰਧ ਕਰੋਗੇ ਜਿਹਨਾਂ ਮਤਲਬ ਟ੍ਰੈਫਿਕ ਦੇ ਨਾਲ ਨਾਲ ਸੁਰੱਖਿਆ ਦਾ ਵੀ ਮਜ਼ਬੂਤ ਤੰਤਰ ਹੋਵੇ?
ਬਿਲਕੁਲ ਜੀ ਬਿਲਕੁਲ, ਪਿਛਲੇ ਸਾਲ ਵੀ ਅਸੀਂ ਇਸ ਤਰ੍ਹਾਂ ਹੀ ਕੀਤਾ ਸੀਗਾ। ਪਿਛਲੇ ਸਾਲ ਅਸੀਂ ਆਟੋ ਬੰਦ ਕਰ ਦਿੱਤੇ ਸੀ ਚੌੜੇ ਬਾਜ਼ਾਰ 'ਚ ਜਾਂ ਬਾਜ਼ਾਰਾਂ ਵਿੱਚ ਜਾਣੇ। ਬਕਾਇਦਾ ਅਸੀਂ ਜਿੱਦਾਂ ਸੰਡੇ ਵਾਲੇ ਦਿਨ ਜ਼ਿਆਦਾ ਰਸ਼ ਹੁੰਦਾ, ਅਸੀਂ ਬਕਾਇਦਾ ਨਾਕੇ ਫੈਸਟੀਵਲ ਸੀਜ਼ਨ 'ਚ ਜਾਂ ਪੈਟਰੋਲਿੰਗ ਵੀ ਵਧਾ ਦਾਂਗੇ ਜੀ, ਤੇ ਟ੍ਰੈਫਿਕ ਨੂੰ ਮੈਨੇਜ ਕਰਨ ਲਈ ਅਸੀਂ ਆਟੋਆਂ ਦਾ ਜਾਣਾ ਬੰਦ ਕਰ ਦਾਂਗੇ।
ਸਰ, ਈ ਰਿਕਸ਼ੇ ਤੇ ਬੜੀ ਐਂਟਰੀ ਹੈ, ਈ ਰਿਕਸ਼ੇ।
ਇੱਕ
ਬਿਲਕੁਲ, ਹੁਣ ਹੁਣ ਹੈਗੀ ਹੈ ਜੀ, ਇਹ ਕੋਈ ਗੱਲ ਨਹੀਂ, ਇਹਦੇ ਲਈ ਅਸੀਂ ਪਲੈਨਿੰਗ ਕਰ ਰਹੇ ਹਾਂ ਜੀ, ਜਲਦੀ ਇਹਨਾਂ ਨੂੰ ਬੰਦ ਕਰ ਦਾਂਗੇ ਅਸੀਂ ਭੀੜ ਭੜੱਕੇ ਵਾਲੇ ਬਾਜ਼ਾਰ ਵਿੱਚ ਜੀ। ਜਾਂ
ਤੁਹਾਨੂੰ ਲੱਗਦਾ ਨਹੀਂ ਕਿ ਮੀਨਾ ਬਾਜ਼ਾਰ ਵਰਗੇ ਜਿਹੜੇ ਬਾਜ਼ਾਰ ਹੈ, ਜਿਹੜੇ ਮਤਲਬ ਬਹੁਤ ਹੀ ਮਤਲਬ ਸਫੀਸ਼ੀਐਂਟ ਬਾਜ਼ਾਰ ਕਹਿ ਲਓ, ਕਿ ਇੱਕ ਸਕੂਟਰ ਜਾਂ ਦੋ ਸਕੂਟਰ ਲੱਗਣ ਨਾਲ ਹੀ ਉਹ ਮਤਲਬ ਤੰਗ ਹੋ ਜਾਂਦਾ ਲੋਕਾਂ ਨੂੰ, ਰਾਹਗੀਰਾਂ ਨੂੰ ਵੀ ਆਉਣ ਜਾਣਾ ਬਹੁਤ?
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ, ਸਾਰੇ ਬਾਜ਼ਾਰ ਇੱਦਾਂ ਦੇ ਹੀ ਨੇ ਜੀ। ਬੁੱਕ ਮਾਰਕੀਟ, ਬਿਜਲੀ ਮਾਰਕੀਟ, ਮੀਨਾ ਬਾਜ਼ਾਰ, ਸਾਰੇ ਬਾਜ਼ਾਰ ਭੀੜ ਭੜੱਕੇ ਵਾਲੀ ਨੇ ਜੀ, ਕੰਜਸਟਡ ਏਰੀਆ, ਪੁਰਾਣਾ ਏਰੀਆ ਜੀ। ਪ੍ਰੋਬਲਮ ਦਾ ਤਾਂ ਇੱਕੋ ਹੱਲ ਹੈ ਜੀ, ਦੁਕਾਨਦਾਰ ਆਪਦਾ ਸਮਾਨ ਅੰਦਰ ਲਗਾਉਣ ਜੀ, ਸਮਾਨ ਬਾਹਰ ਨਾ ਲਾਉਣ, ਤੇ ਜਿਹੜਾ ਮੋਟਰਸਾਈਕਲ ਵਗੈਰਾ ਵੀ ਪਾਰਕਿੰਗ ਹੈ ਉਹ ਆਪਦੀ ਪਾਰਕਿੰਗ 'ਚ ਲੱਗੇ, ਸੜਕ ਦੇ ਉੱਤੇ ਜਾਂ ਦੁਕਾਨ ਦੇ ਬਾਹਰ ਨਾ ਲੱਗੇ
ਇੱਕ ਸਪੈਸ਼ਲ ਡਰਾਈਵ ਦੇ ਅਧੀਨ ਜਿੱਦਾਂ ਹੁਣ ਮਤਲਬ ਹੁਣ ਤਾਂ ਜਿੱਦਾਂ ਕਹਿ ਹੀ ਦਿੱਤਾ ਕਿ ਬੱਚੇ ਨਹੀਂ ਚਲਾ ਸਕਦੇ ਤੇ ਉਹ ਬੱਚੇ ਵੀ ਛੋਟੇ ਛੋਟਾ ਦੋ ਸਮਾਨ, ਕਿਉਂਕਿ ਕਨਫੈਕਸ਼ਨਰੀ ਦਾ ਬਾਜ਼ਾਰ ਵੀ ਹੈ ਵਿੱਚ, ਮਨਿਆਰੀ ਦਾ ਬਾਜ਼ਾਰ ਵੀ ਹੈ, ਖਾਸ ਕਰ ਜਿਹੜੀਆਂ ਲੜਕੀਆਂ ਹੈਗੀਆਂ, ਟੀਨੇਜਰ ਲੜਕੀਆਂ ਜਾਂ ਮਤਲਬ ਬੱਚੇ ਆ, ਉਹ ਸਕੂਟਰੀਆਂ ਲੈ ਕੇ ਉੱਥੇ ਮਤਲਬ ਆਉਂਦੇ ਆ ਤੇ ਉਹ ਆਪਣਾ ਸਮਾਨ ਖਰੀਦਣ ਲਈ ਵੀ ਮਤਲਬ ਅੱਗੇ ਲਗਾ ਦਿੰਦੇ।
ਜੀ।
ਦੁਕਾਨਦਾਰਾਂ ਨੇ ਇਹ ਵੀ ਸਾਨੂੰ ਦੱਸਿਆ ਕਿ ਮਤਲਬ ਜਿਹੜੇ ਜ਼ਿਆਦਾਤਰ ਜਿਹੜੇ ਕਾਲਜ ਦੀਆਂ ਲੜਕੀਆਂ, ਸਟੂਡੈਂਟ ਹੈ ਜਿਹੜੇ, ਮਤਲਬ ਮਨਿਆਰੀ ਦੇ ਵਿੱਚ ਮਤਲਬ ਸਮਾਨ ਲੈਣ ਲਈ ਆਉਂਦੀਆਂ, ਤਾਂ ਸਕੂਟਰ ਮੋਟਰਸਾਈਕਲ ਸਕੂਟਰ ਵਗੈਰਾ ਇੱਦਾਂ ਹੀ ਲਗਾ ਦਿੰਦੀਆਂ ਹੱਥ ਦੇ। ਤੁਹਾਨੂੰ ਲੱਗਦਾ ਨਹੀਂ ਕਿ ਸਪੈਸ਼ਲ ਡਰਾਈਵ ਚਲਾ ਕੇ ਮੀਨਾ ਬਾਜ਼ਾਰ ਵਰਗੇ ਜਿਹੜੇ ਬਾਜ਼ਾਰ ਹੈ ਉਹਨਾਂ ਦੇ ਵਿੱਚ ਮਤਲਬ ਆਪਣਾ ਗਸ਼ਤ ਵਧਾਓ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀ, ਪੈਟਰੋਲਿੰਗ ਤਾਂ ਵਧਾਈ ਰਹੇ ਹਾਂ ਜੀ। ਕੁਛ ਦੁਕਾਨਦਾਰਾਂ ਦੀ ਵੀ ਡਿਊਟੀ ਬਣਦੀ ਹੈ ਨਾ, ਜਿੱਦਾਂ ਇਹ ਜਿਹੜੇ ਪੁੱਠੇ ਸਿੱਧੇ ਤਰੀਕੇ ਨਾਲ ਪਾਰਕਿੰਗ ਕਰਦੇ, ਉਹਨਾਂ ਨੂੰ ਕਹਿਣ ਕਹਿਣਾ ਵੀ ਬਿਲਕੁਲ ਸਾਈਡ 'ਤੇ ਕਰਕੇ ਲਗਾਉਣ, ਸੜਕ ਦੇ ਉੱਤੇ ਨਾ ਪਾਰਕਿੰਗ ਕਰਨ। ਮੋਟਰਸਾਈਕਲ ਦੇ ਸਾਹਮਣੇ ਮਲਟੀ ਸਟੋਰੀ ਪਾਰਕਿੰਗ ਹੈਗੀ ਹੈ ਜੀ ਨੇੜੇ, ਆਪਦਾ ਵਹੀਕਲ ਉੱਥੇ ਲਾਉਣ ਜੀ। ਕਾਰਪੋਰੇਸ਼ਨ ਦੀ ਪਾਰਕਿੰਗ ਹੈਗੀ, ਉੱਥੇ ਲਗਾਉਣ, ਸੜਕ ਦੇ ਉੱਤੇ ਨਾ ਲਾਉਣ ਜੀ।
ਜਿਹੜੇ ਤੁਸੀਂ ਬੱਚਿਆਂ ਦੀ ਗੱਲ ਕਰ ਰਹੇ ਹੋ ਜੀ, ਉਹ ਜੇ ਬਾਲਗ ਆ ਬੱਚਾ ਫਿਰ ਤਾਂ ਚਲਾ ਹੀ ਸਕਦਾ ਉਹ ਐਕਟਿਵਾ, ਫਿਰ ਨਹੀਂ ਕੋਈ ਗੱਲ।